ਕੋਈ ਵੀ ਕਿਸਾਨ ਯੂਨੀਅਨ ਹੈ, ਉਹਦਾ ਕੰਮ ਇਹ ਹੁੰਦਾ ਹੈ ਖੇਤ ਵਾਸਤੇ ਜਾਂ ਕਿਸਾਨੀ ਵਾਸਤੇ ਉਹਦੇ ਹੱਕ 'ਚ ਗੱਲ ਕਰਨੀ ਹੁੰਦੀ ਹੈ। ਪਰ ਇੱਥੇ ਪਹਿਲੀ ਵਾਰ ਹੋਇਆ ਕਿ ਚੰਗਾ ਭਲਾ ਖਾਲਾ ਪ੍ਰਸ਼ਾਸਨ ਬਣਾ ਰਿਹਾ ਸੀ, ਪਰ ਇਹ ਕਹਿੰਦੇ ਖਾਲਾ ਬਣਨ ਨਹੀਂ ਦੇਣਾ।
ਇਹਦੀ ਵੀ 3 ਕਨਾਲ ਜ਼ਮੀਨ ਆ, ਉਹਨੂੰ ਪਾਣੀ ਨਹੀਂ ਲੱਗ ਰਿਹਾ, ਲਫਾਫਾ ਪਾ ਕੇ ਮੋਟਰ ਤੋਂ ਪਾਣੀ ਲਾ ਰਿਹਾ ਕਿਸੇ ਦੀ ਹੋਰ ਤੋਂ।
ਅੱਛਾ,
ਹਾਂ, ਇਹ ਉਹ ਪੈਲੀ ਆਦੀ ਬੰਜਰ ਕਰ ਲੂਗਾ, ਪਰ ਮੇਰੇ 10 ਕਿੱਲੇ ਬੰਜਰ ਕਰਨਾ ਚਾਹੁੰਦਾ ਜੀ।
ਮੈਂ ਭਲਾ ਕਹਿੰਦਾ ਇੱਕ ਅੱਖੋਂ ਕਾਣਾ ਹੋ ਜਾਂ ਦੂਜਾ ਦੋਨਾਂ ਤੋਂ।
ਬਸ ਮੇਨ ਗੱਲ ਇਹੀ ਹੈ ਜੀ, ਬਸ ਇੱਕ ਕਿਰਤੀ ਕਿਸਾਨ ਯੂਨੀਅਨ ਬਸ ਇਹ ਸਟੈਂਡ ਲੈ ਰਹੀ ਹੈ ਇਹਦੇ ਲਈ। ਹਾਂਜੀ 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 ਹਾਂਜੀ, ਬਣਾ ਦਿੱਤਾ ਗਿਆ ਸੀਗਾ ਜੀ।
ਖਾਲਾ ਬਣਾਉਣ ਪਹੁੰਚ ਗਏ ਸੀ।
ਮੈਂ ਦੋ ਵਾਰੀਆਂ ਇਹਦੇ ਵਿੱਚ ਦੀ ਪਾਣੀ ਲਾ ਵੀ ਚੁੱਕਿਆ ਜੀ। ਤਾਲੁਕ ਇਹਨਾਂ ਦਾ ਇਹੀ ਆ, ਬਸ ਜੋ ਇਹਨਾਂ ਦਾ ਚੁੱਲ੍ਹਾ ਚੱਲਦਾ ਇਸੇ ਕੰਮ ਤੋਂ ਚੱਲਦਾ, ਵਿੱਚ ਦੋ ਭਰਾਵਾਂ ਦੇ ਥਪੇੜ ਪਾ ਕੇ ਚੁੱਲ੍ਹਾ ਆਪਦਾ ਚਲਾਈ ਜਾਂਦੇ ਆ ਜੀ ਉਹ।
ਪੰਚਾਇਤ ਸੀਗੀ, ਪਿੰਡ ਦੀ ਪੰਚਾਇਤ ਫੈਸਲਾ ਕਰਦੀ ਹੈ, ਉਹਨੂੰ ਪਤਾ ਹੁੰਦਾ ਵੀ ਕਿਹੜੀ ਚੀਜ਼ ਕਦੋਂ ਤੋਂ ਚੱਲਦੀ ਆ ਰਹੀ ਹੈ ਜਾਂ ਕਿਹੜੇ ਬੰਦੇ ਦਾ ਹੱਕ ਬਣਦਾ।
ਹਾਂਜੀ ਹਾਂਜੀ
ਸਿੱਧੀ ਜੀ ਗੱਲ ਇਹ ਹੈ।
ਬਸ ਉਹ ਆਪਦੀ ਜ਼ੋਰ ਜ਼ਰਬੀ ਕਰ ਰਹੇ ਆ ਜੀ, ਇੱਕ ਝੰਡੇ 'ਚ ਡੰਡਾ ਪਾ ਕੇ। ਉਹ ਇਹ ਕਿਸਾਨਾਂ ਦੇ ਹੱਕ 'ਚ ਖੜਨ ਵਾਸਤੇ ਹੁੰਦੀ ਆ, ਪਰ ਇਹ ਵਿਰੋਧ 'ਚ ਖੜ ਰਹੇ ਆ ਜੀ।
ਉਹ ਜਿਹੜੇ ਬੰਦੇ ਕਹਿੰਦੇ ਵੀ ਇੱਥੇ ਹੈ ਨਹੀਂ ਸੀ, ਉਹਨਾਂ ਨੂੰ ਇਹ ਪੁੱਛਿਆ ਜਾਵੇ ਵੀ ਪਿੱਛੇ ਖਾਲਾ ਖੜਾ, ਉਹ ਕਾਹਦੇ ਵਾਸਤੇ ਖਾਲਾ, ਉਹ ਕਿਹਨੂੰ ਜਾਂਦਾ ਖਾਲਾ? ਜਿਹੜਾ ਪਿੱਛੋਂ ਖਾਲਾ ਆ ਰਿਹਾ ਉਹ ਕਿੱਥੇ ਜਾਂਦਾ?
ਫਿਰ ਇਹਨਾਂ ਦਾ ਬਾਈ ਕਿਵੇਂ ਨਿਬੜੂਗਾ? ਜਿਵੇਂ ਹੁਣ ਉਹ ਝੰਡੇ ਲਾ ਗਏ ਤੇ ਤੁਸੀਂ ਪੰਚਾਇਤੀ ਤੌਰ ਤੇ ਨਹੀਂ ਆਖਿਆ ਵੀ ਭਾਈ ਇਹ ਕੀ ਕਰੀ ਜਾਂਦੇ ਹੋ, ਸਾਡੇ ਪਿੰਡ ਦਾ ਮੈਟਰ ਹੈ, ਜਦੋਂ ਯੂਨੀਅਨ ਆ ਜਾਂਦੀ ਹੈ?
ਨਹੀਂ ਮੈਡਮ, ਅਸੀਂ ਉਹ ਯੂਨੀਅਨ ਦੇ ਉਸ ਦੇ ਮੱਥੇ ਨਹੀਂ ਲੱਗੇ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅੱਜ ਮੈਂ ਪਿੰਡ ਕੌਣੀ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਖੜੀ ਹੋਈ ਹਾਂ। ਇੱਥੇ ਕਹਿ ਸਕਦੇ ਹਾਂ ਕਿ ਪਿੰਡ ਦੇ ਦੋ ਵਿਅਕਤੀਆਂ ਦਾ ਖਾਲੇ ਦਾ ਰੌਲਾ ਹੈ। ਇਹ ਖਾਲਾ ਪਿਛਲੇ 30 ਸਾਲਾਂ ਤੋਂ ਇਹਨਾਂ ਦਾ ਕਹਿਣਾ ਹੈ ਕਿ ਚੱਲਦਾ ਆ ਰਿਹਾ ਸੀ ਤੇ ਹੁਣ ਇਹਨੂੰ ਪੱਕਾ ਕਰਾਉਣਾ ਚਾਹੁੰਦੇ ਸੀ ਕਾਗਜ਼ਾਂ ਦੇ ਵਿੱਚ, ਤਾਂ ਕਿ ਅੱਗੇ ਜਾ ਕੇ ਕਿਸੇ ਨੂੰ ਕੋਈ ਸਮੱਸਿਆ ਨਾ ਹੋਵੇ। ਤੇ ਜਿਹੜੀ ਇੱਕ ਪਾਸੇ ਦੋ ਪਰਿਵਾਰ ਨੇ ਤੇ ਦੂਜੇ ਪਾਸੇ ਇੱਕ ਪਰਿਵਾਰ ਹੈ, ਉਹਨਾਂ ਦੇ ਵੱਲੋਂ 7 ਵਾਰ ਹਾਂ ਕਰਕੇ ਖਾਲੇ ਦੀ ਨੂੰ ਪੱਕਾ ਕਰਨ ਲਈ 7 ਵਾਰ ਹਾਂ ਕੀਤੀ ਗਈ, ਬਕਾਇਦਾ ਸਾਈਨ ਵੀ ਨੇ, ਅਤੇ ਉਸ ਤੋਂ ਬਾਅਦ ਜਿਹੜੀ ਹੈ ਨਾ ਕਰ ਦਿੱਤੀ ਗਈ। ਔਰ ਪਿੱਛੇ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗੀ ਕਿ ਇੱਕ ਵਾਰ ਕੈਮਰਾ ਘੁਮਾਵੇ। ਸਭ ਤੋਂ ਵੱਡੀ ਸਮੱਸਿਆ ਇੱਥੇ ਇਹ ਹੈ ਕਿ ਹੁਣ ਇਸ ਪਿੰਡ ਦੇ ਦੋ ਵਿਅਕਤੀਆਂ ਦੇ ਰੌਲੇ ਦੇ ਵਿੱਚ ਯੂਨੀਅਨ ਐਂਟਰ ਕਰ ਚੁੱਕੀ ਹੈ। ਤੇ ਯੂਨੀਅਨ ਕਿਹੜੀ ਹੈ ਜੀ? ਇਹ ਕਿਰਤੀ ਕਿਸਾਨ ਯੂਨੀਅਨ। ਹੁਣ ਵੈਸੇ ਤਾਂ ਕਿਰਤੀ ਕਿਸਾਨ ਯੂਨੀਅਨ ਜਾਂ ਕੋਈ ਵੀ ਕਿਸਾਨ ਯੂਨੀਅਨ ਹੈ, ਉਹਦਾ ਕੰਮ ਇਹ ਹੁੰਦਾ ਹੈ ਕਿ ਜਦੋਂ ਵੀ ਕਿਤੇ ਰੌਲਾ ਹੁੰਦਾ ਹੈ ਜਾਂ ਕਿਸੇ ਦੇ ਖੇਤ ਨੂੰ ਪਾਣੀ ਜਾਣਾ ਹੁੰਦਾ ਹੈ ਤਾਂ ਖੇਤ ਵਾਸਤੇ ਜਾਂ ਕਿਸਾਨੀ ਵਾਸਤੇ ਉਹਦੇ ਹੱਕ 'ਚ ਗੱਲ ਕਰਨੀ ਹੁੰਦੀ ਹੈ। ਪਰ ਇੱਥੇ ਪਹਿਲੀ ਵਾਰ ਹੋਇਆ ਕਿ ਚੰਗਾ ਭਲਾ ਖਾਲਾ ਪ੍ਰਸ਼ਾਸਨ ਬਣਾ ਰਿਹਾ ਸੀ, ਪਰ ਇਹ ਕਹਿੰਦੇ ਖਾਲਾ ਬਣਨ ਨਹੀਂ ਦੇਣਾ, ਯਾਨੀ ਕਿ ਦੋ ਪਰਿਵਾਰਾਂ ਨੂੰ ਪਾਣੀ ਲੱਗਣ ਨਹੀਂ ਦੇਣਾ। ਆਹ ਗੱਲਬਾਤ ਹੋਈ ਹੈ, ਬਾਈ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਮੈਂ ਗੱਲ ਕੀਤੀ, ਸਭ ਤੋਂ ਪਹਿਲਾਂ ਤੁਹਾਡੇ ਤੋਂ ਸਬੂਤ ਵੇਖਣੇ ਚਾਹੁੰਦੇ ਆ ਕਿ ਕਿਹਦਾ ਕਿਹਦਾ ਰੌਲਾ ਹੈ, ਕੌਣ ਕੌਣ ਇਹ ਬੰਦੇ ਆ ਤੇ ਕਦੋਂ ਤੁਸੀਂ ਸੋਚਦੇ ਹੋ ਵੀ ਆਪਾਂ ਇਹਨੂੰ ਪੱਕਾ ਕਰਾਉਣਾ ਤੇ ਕਿੰਨੇ ਸਮੇਂ ਤੋਂ ਇਹ ਚੱਲਦਾ ਆ ਰਿਹਾ ਸੀ?
ਇਹ ਅਸੀਂ ਦੋ ਭਰਾ ਸੀਗੇ ਜੀ, ਕੁਲਵਿੰਦਰ ਸਿੰਘ ਤੇ ਸੁਖਦੀਪ ਸਿੰਘ। ਅਸੀਂ ਦੋਵਾਂ ਭਰਾਵਾਂ ਨੇ ਇਹ ਐਪਲੀਕੇਸ਼ਨ ਦਿੱਤੀ ਸੀ ਨਹਿਰ ਮਹਿਕਮੇ ਦੇ ਵਿੱਚ ਇਹ ਖਾਲਾ ਕੱਚੇ ਖਾਲ ਨੂੰ ਚਾਲੂ ਖਾਲ ਨੂੰ ਰਿਕਾਰਡ ਵਿੱਚ ਮਨਜ਼ੂਰ ਕਰਨ ਬਾਰੇ।
ਅੱਛਾ ਜੀ।
ਤੇ ਸੁਖਦੀਪ ਸਿੰਘ ਇਹਦੇ ਤੋਂ ਬਾਅਦ ਜਦੋਂ ਹਾਂਜੀ ਹਾਂਜੀ, ਨਹੀਂ ਜੀ, ਮੇਰੇ ਚਾਚੇ ਦਾ ਬੇਟਾ ਜੀ।
ਸੁਖਦੀਪ ਸਿੰਘ ਤੁਹਾਡਾ ਭਰਾ ਆ? ਸਕਾ ਭਰਾ ਹੈ? ਅੱਛਾ,
ਉਹ ਉਸ ਤੋਂ ਬਾਅਦ ਉਹ ਨਹਿਰ ਮਹਿਕਮੇ ਦੇ ਜਦੋਂ ਕੇਸ ਐਕਸ਼ਨ ਸਾਹਿਬ ਕੋਲੇ ਗਿਆ, ਉੱਥੇ ਪਹਿਲਾਂ ਪ੍ਰਿਫਤੀ ਸੀ, ਫਿਰ ਵਿਰੋਧੀ ਧਿਰ ਹੋ ਗਿਆ ਜੀ। ਤੇ ਮੁੜ ਕੇ ਉਹ ਤੇ ਉਦੋਂ ਗਾਂਹ ਸਟਾਂਪ ਤੇ ਵੀ ਲਿਖਤ ਹੋਈ ਵੀ ਹੈ ਜੀ। ਉਹ
ਕੀ ਕੁਛ ਲਿਖਿਆ, ਮਾੜਾ ਮਾੜਾ ਜਾਣਕਾਰੀ ਦਿਓ। ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗੀ ਕਿ ਥੋੜਾ ਕੈਮਰਾ ਨੇੜੇ ਲੈ ਕੇ ਆਵੇ।
ਇਹਦੇ ਵਿੱਚ ਲਿਖਿਆ ਵੀ ਹਾਂਜੀ, ਇਹ ਨਹਿਰ ਮਹਿਕਮੇ ਦੀ ਵਰਤੋਂ ਵਿੱਚ ਲਿਆ ਜਾਵੇਗਾ, ਜੇਕਰ ਨਹਿਰੀ ਰਿਕਾਰਡ ਕਿਸੇ ਵੀ ਨਕਸ਼ੇ ਤੇ ਇਸ ਨੂੰ ਧਿਰ ਕੋਈ ਵੀ ਇਤਰਾਜ਼ ਨਹੀਂ ਹੋਵੇਗਾ। ਇਹ 25-30 ਸਾਲ ਤੋਂ ਚੱਲ ਆ ਰਿਹਾ ਜੀ। ਇਹ ਥਾਣੇ ਦਾ ਪੰਚਾਇਤੀ ਰਾਜੀਨਾਮਾ ਹੋਇਆ ਜੀ।
ਅੱਛਾ,
ਆਹ ਜ਼ਿਲ੍ਹੇਦਾਰ ਪਟਵਾਰੀ ਕੋਲੇ ਬਿਆਨ ਹੋਇਆ, ਇਹ 'ਚ ਵੀ ਲਿਖਿਆ 25-30 ਸਾਲ ਤੋਂ ਚੱਲ ਰਿਹਾ ਜੀ। ਇਹ ਸੁਖਦੀਪ ਸਿੰਘ ਦੇ ਸਾਈਨ ਹੋਏ ਵੇ ਜੀ।
ਠੀਕ ਹੈ। ਇਹਦੇ ਚ ਉਹ ਮੰਨਿਆ ਹੈ ਕਿ
ਇਹ ਮੰਨ ਰਿਹਾ ਜੀ। ਹਾਂਜੀ ਹਾਂਜੀ। ਆਹ ਗੁਰਪ੍ਰੀਤ ਰਜਿੰਦਰ ਸਿੰਘ ਗਾਂ ਜਿਨ੍ਹਾਂ ਨੂੰ ਪਾਣੀ ਲੱਗ ਰਿਹਾ ਜੀ। ਆਹ ਸੁਖਦੀਪ ਸਿੰਘ ਨੇ ਫੇਰ ਬਿਆਨ ਦਿੱਤੇ ਵੀ ਇਹ ਪਿਤਾ ਪੁਰਖੀ ਚੱਲ ਰਿਹਾ ਜੀ।
ਅੱਛਾ ਜੀ।
ਆਹ ਐਕਸ਼ਨ ਦਾ ਫੈਸਲਾ ਹੋ ਗਿਆ ਜੀ। ਉਦੋਂ ਗਾਂਹ ਆਹ ਪਿੰਡ ਦੇ ਲੋਕਾਂ ਦੇ ਬਿਆਨ ਹੋ ਗਏ ਜੀ, ਜੋ ਇਹਨਾਂ ਨੇ ਕਿਹਾ ਵੀ ਹਾਂ 25-30 ਸਾਲ ਤੋਂ ਚੱਲ ਰਿਹਾ ਜੀ।
ਅੱਛਾ, ਪਿੰਡ ਦੀ ਪੰਚਾਇਤ ਦੇ ਇਹ ਬਿਆਨ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਉਦੋਂ ਜ਼ਿਲ੍ਹਾ ਥਾਣੇ ਨਹਿਰ ਮਹਿਕਮੇ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਦੁਬਾਰਾ ਡੀਸੀ ਦੇ ਹੁਕਮਾਂ ਦੁਆਰਾ ਪਵਾਇਆ ਗਿਆ ਸੀ। ਇਹ ਫੇਰ ਕਿਰਤੀ ਕਿਸਾਨ ਯੂਨੀਅਨ ਨੇ ਇਹ ਖਾਲਾ ਪਵਾਤਾ ਸੀ ਕਿਰ।
ਅੱਛਾ, ਪਵਾਤਾ ਸੀ। ਸਭ ਤੋਂ ਪਹਿਲਾਂ ਤੁਸੀਂ ਜਿਵੇਂ ਸਟਾਰਟਿੰਗ 'ਚ ਦੱਸਿਆ ਵੀ ਤੁਸੀਂ ਕਿਹਾ ਵੀ ਅਸੀਂ ਖਾਲਾ ਪੱਕਾ ਕਰਾਉਣਾ ਹੈ, ਇਹਦੇ 'ਚ ਸੁਖਦੀਪ ਸਿੰਘ ਨੇ ਮਨਜ਼ੂਰੀ ਦਿੱਤੀ ਸੀ?
ਹਾਂਜੀ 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 ਹਾਂਜੀ, ਪਹਿਲਾਂ ਮਨਜ਼ੂਰੀ ਦਿੱਤੀ ਸੀਗੀ।
ਦਿੱਤੀ ਸੀ। ਉਸ ਤੋਂ ਬਾਅਦ ਪੰਚਾਇਤ ਦੇ ਵੀ ਬਿਆਨ ਹੁੰਦੇ ਆ ਵੀ ਭਾਈ ਕੀ ਇਸ ਖਾਲਾ 25-30 ਸਾਲ ਤੋਂ ਚੱਲਦਾ ਹੈ?
ਹਾਂਜੀ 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 ਹਾਂਜੀ, ਉਹ ਪੰਚਾਇਤ ਨੇ ਵਿੱਚ ਬਿਆਨ ਦਿੱਤੇ ਆ ਜੀ।
ਠੀਕ ਹੈ।
ਜੋ ਇਹਨਾਂ ਤੋਂ ਜਿਨ੍ਹਾਂ ਤੋਂ ਮੈਂ ਪਾਣੀ ਵੱਢਦਾ, ਜਿਨ੍ਹਾਂ ਨੂੰ ਮੈਂ ਵਢਾਉਣਾ, ਉਹਨਾਂ ਨੇ ਬਿਆਨ ਦਿੱਤੇ ਆ। ਬਾਕੀ ਮੇਰੇ ਪਿੰਡ ਦੇ ਮੋਹਤਬਾਰ ਸੱਜਣ ਖੜੇ ਆ, ਉਹਨਾਂ ਤੋਂ ਪੁੱਛ ਸਕਦੇ ਆ ਜੀ।
ਅੱਛਾ ਜੀ। ਫਿਰ ਉਸ ਤੋਂ ਬਾਅਦ ਤੁਸੀਂ ਕਿਹਾ ਵੀ ਪ੍ਰਸ਼ਾਸਨ ਵੀ ਆ ਕੇ ਦੇਖਦਾ ਵੀ ਇਹ ਖਾਲਾ ਚੱਲਦਾ ਕਿ ਨਹੀਂ, ਆਏ ਉਹ?
ਹਾਂਜੀ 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 ਹਾਂਜੀ, ਜ਼ਿਲ੍ਹੇਦਾਰ ਪਟਵਾਰੀ ਦੀਆਂ ਦੋ ਵਾਰਾਂ ਰਿਪੋਰਟਾਂ ਹੋਈਆਂ ਵੀ ਇਹ ਮੌਕੇ ਤੇ ਖਾਲਾ ABC ਮੌਕੇ ਤੇ ਚੱਲ ਰਿਹਾ ਜੀ। ਉਹਨਾਂ ਨੇ ਦੋ ਵਾਰਾਂ ਰਿਪੋਰਟਾਂ ਕਰਤੀਆਂ, ਵਿੱਚੋਂ 4 ਮਹੀਨੇ ਦਾ ਗੈਪ ਆ ਕੇ ਕੀਤੀ ਦੂਰੀ ਯਾਰ ਵੀ 4 ਮਹੀਨੇ ਤੋਂ ਬਾਅਦ ਵੀ ਇਹ ਖਾਲਾ ਚੱਲ ਰਿਹਾ ਸੀ।
ਅੱਛਾ
ਉਹ ਜ਼ਿਲ੍ਹੇਦਾਰ ਦੀਆਂ ਰਿਪੋਰਟਾਂ ਮੇਰੇ ਕੋਲ ਬਕਾਇਦਾ ਹੈਗੀਆਂ ਰਿਕਾਰਡ ਦੇ ਵਿੱਚ, ਨਹਿਰ ਮਹਿਕਮੇ ਦੀ ਫਾਈਲ ਦੇ ਵਿੱਚ ਵੀ ਲੱਗੀਆਂ ਹੋਈਆਂ।
ਅੱਛਾ, ਠੀਕ ਹੈ। ਹੁਣ ਆ ਜਿਵੇਂ ਲਿਖਿਆ ਕਿ ਇਹ ਖਾਲਾ ਹੈ ਜਿਹੜਾ ਉਹ ਪਾ ਦਿੱਤਾ ਗਿਆ, ਇੱਥੇ ਪੱਕਾ ਖਾਲਾ ਬਣਨਾ ਸ਼ੁਰੂ ਹੋ ਗਿਆ ਸੀ?
ਹਾਂਜੀ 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 ਹਾਂਜੀ, ਰਿਕਾਰਡ ਵਿੱਚ ਮਨਜ਼ੂਰ ਕਰ ਦਿੱਤਾ ਗਿਆ ਸੀਗਾ, ਕਿਉਂਕਿ ਨਹਿਰ ਮਹਿਕਮਾ ਐਵੇਂ ਬਿਨ ਵਜ੍ਹਾ ਇੱਥੇ ਨਹੀਂ ਆਉਂਦੇਗੇ। ਇਹ ਪਹੁੰਚੇ, ਪ੍ਰਸ਼ਾਸਨ ਪਹੁੰਚਿਆ ਸੀ, ਰਾਫਟ ਪਈ ਵੀ ਆ ਥਾਣੇ 'ਚ ਮੇਰੇ ਬਕਾਇਦਾ, ਮੇਰੇ ਕੋਲ ਪ੍ਰੂਫ ਹੈ ਜੀ।
ਨਹੀਂ ਪਹੁੰਚੇ ਵੀ ਸੀ ਪ੍ਰਸ਼ਾਸਨ? ਅੱਛਾ, ਠੀਕ ਹੈ।
ਹਾਂਜੀ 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 ਹਾਂਜੀ, ਬਣਾ ਦਿੱਤਾ ਗਿਆ ਸੀਗਾ ਜੀ।
ਖਾਲਾ ਬਣਾਉਣ ਪਹੁੰਚ ਗਏ ਸੀ।
ਮੈਂ ਦੋ ਵਾਰੀਆਂ ਇਹਦੇ ਵਿੱਚ ਦੀ ਪਾਣੀ ਲਾ ਵੀ ਚੁੱਕਿਆ ਜੀ।
ਅੱਛਾ, ਬਣ ਗਿਆ ਸੀ ਖਾਲਾ।
ਬਣ ਗਿਆ ਜੀ, ਮੈਂ ਦੋ ਵਾਰੀਆਂ ਪਾਣੀ ਵੀ ਲਾਇਆ ਆਪਦੀ ਫਸਲ ਨੂੰ, ਕਣਕ ਨੂੰ ਇਹਦੇ ਵਿੱਚ ਦੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਫਿਰ ਕੀ ਹੋਇਆ, ਅਚਾਨਕ ਕੀ ਹੋਇਆ ਫਿਰ?
ਅਚਾਨਕ ਬਸ ਕਿਰਤੀ ਕਿਸਾਨ ਯੂਨੀਅਨ ਵਿੱਚ ਇਸ ਵਿਵਾਦ ਦੇ ਵਿੱਚ ਆ ਕੇ ਉਹਨਾਂ ਨੇ ਥੋੜ੍ਹਾ ਜਿਹਾ ਨੂੰ ਫੌਜ ਦੇਤੀ, ਉਹਨਾਂ ਨੇ ਮੁੜ ਕੇ ਖਾਲਾ ਢਵਾਤਾ ਜੀ।
ਅੱਛਾ, ਕੌਣ ਕੌਣ ਆਏ ਉੱਥੋਂ?
ਰਜਿੰਦਰ ਸਿੰਘ ਤੇ ਨਿਹਾਲ ਸਿੰਘ ਆ ਜੀ।
ਉਹਨਾਂ ਦਾ ਕੀ ਤਾਲੁਕ ਸੀਗਾ ਇਸ ਮਾਮਲੇ ਦੇ ਵਿੱਚ ਆਉਣ ਲਈ?
ਤਾਲੁਕ ਇਹਨਾਂ ਦਾ ਇਹੀ ਆ ਬਸ, ਜੋ ਇਹਨਾਂ ਦਾ ਚੁੱਲ੍ਹਾ ਚੱਲਦਾ ਇਸੇ ਕੰਮ ਤੋਂ ਚੱਲਦਾ, ਵਿੱਚ ਦੋ ਭਰਾਵਾਂ ਦੇ ਥਪੇੜ ਪਾ ਕੇ ਚੁੱਲ੍ਹਾ ਆਪਦਾ ਚਲਾਈ ਜਾਂਦੇ ਆ ਜੀ ਉਹ।
ਅੱਛਾ, ਨਹੀਂ ਫਿਰ ਵੀ ਪਿੰਡ ਦੇ ਪੰਚਾਇਤ ਸੀਗੀ, ਪਿੰਡ ਦੀ ਪੰਚਾਇਤ ਫੈਸਲਾ ਕਰਦੀ ਹੈ, ਉਹਨੂੰ ਪਤਾ ਹੁੰਦਾ ਵੀ ਕਿਹੜੀ ਚੀਜ਼ ਕਦੋਂ ਤੋਂ ਚੱਲਦੀ ਆ ਰਹੀ ਹੈ ਜਾਂ ਕਿਹੜੇ ਬੰਦੇ ਦਾ ਹੱਕ ਬਣਦਾ, ਸਿੱਧੀ ਜੀ ਗੱਲ ਇਹ ਹੈ।
ਹਾਂਜੀ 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 ਹਾਂਜੀ।
ਤੇ ਫਿਰ ਹੱਕ ਕਿਹਦਾ ਬਣਦਾ ਸੀ ਤੇ ਉਹਨਾਂ ਨੇ ਆ ਕੇ ਫਿਰ ਕਿਵੇਂ ਪ੍ਰਸ਼ਾਸਨ ਦੇ ਕੀਤੇ ਫੈਸਲੇ ਤੋਂ ਉੱਤੋਂ ਦੀ ਕਿਵੇਂ ਗਏ?
ਬਸ ਉਹ ਆਪਦੀ ਜ਼ੋਰ ਜ਼ਰਬੀ ਕਰ ਰਹੇ ਆ ਜੀ, ਇੱਕ ਝੰਡੇ 'ਚ ਡੰਡਾ ਪਾ ਕੇ। ਉਹ ਇਹ ਕਿਸਾਨਾਂ ਦੇ ਹੱਕ 'ਚ ਖੜਨ ਵਾਸਤੇ ਹੁੰਦੀ ਆ, ਪਰ ਇਹ ਵਿਰੋਧ 'ਚ ਖੜ ਰਹੇ ਆ ਜੀ।
ਅੱਛਾ, ਇਦਾਂ ਕੀਤਾ ਗਿਆ।
ਹਾਂਜੀ ਹਾਂਜੀ, ਹਾਂਜੀ, ਕਿਤੇ ਗਏ।
ਇਹ ਲੋਕਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਇਸ ਪਿੰਡ ਦੇ ਹੀ ਵਸਨੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ ਮੈਡਮ, ਇਸੇ ਪਿੰਡ।
ਕੀ ਕਹਿਣਾ ਚਾਹੋਗੇ, ਜਿਵੇਂ ਆ ਬਾਈ ਕਹਿੰਦਾ ਵੀ 25-30 ਸਾਲ ਤੋਂ ਖਾਲਾ ਚੱਲਦਾ ਸੀ, ਅਸੀਂ ਪੱਕਾ ਕਰਾਉਂਦੇ ਸੀ, ਕਿਸਾਨ ਯੂਨੀਅਨ ਕਰਨ ਨਹੀਂ ਦੇ ਰਹੀ।
ਇਹ ਮੈਡਮ ਮੈਂ ਤਾਂ ਅੱਜ ਆਇਆ ਪਹਿਲੀ ਵਾਰੀ। ਮੈਂ ਇਹਨਾਂ ਨੂੰ ਕੱਲ ਥਾਣੇ ਵੀ ਮਿਲਿਆ ਸੀ। ਮੈਂ ਕੱਲ ਵੀ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਦੋਵੇਂ ਭਰਾ ਬੈਠ ਕੇ ਰਾਜੀਨਾਮਾ ਕਰੋ, ਤੁਸੀਂ ਐਵੇਂ ਆਪਸ ਵਿੱਚ ਦੀ ਕਿਉਂ ਉਲਝੀ ਜਾਂਦੇ ਹੋ। ਇਹ ਮੁੰਡਾ ਮੈਨੂੰ ਕਹਿੰਦਾ ਲੈ ਵੀ ਅਸੀਂ ਦੋ ਮਰਲੇ ਵੱਧ ਜਗ੍ਹਾ ਦੇਣ ਨੂੰ ਵੀ ਤਿਆਰ ਹਾਂ, ਮਤਲਬ ਖਾਲੇ ਦੀ ਜੋ ਘਾਟ ਬਣਦੀ ਹੈ ਉਦੋਂ ਦੋ ਮਰਲੇ ਵੱਧ ਜਗ੍ਹਾ ਦੇ ਦਿਆਂਗੇ, ਤੁਸੀਂ ਪੁੱਛ ਲਓ ਉਹਨਾਂ ਨੂੰ, ਪੁੱਛ ਕੇ ਜੋ ਕਰੋਗੇ ਅਸੀਂ ਕਰ ਦਿਆਂਗੇ।
ਅੱਛਾ
ਇਹ ਕਹਿੰਦੇ ਵੀ ਉਸ ਰਾਹ ਤੇ ਉਹ ਆਉਂਦੇ ਨਹੀਂਗੇ। ਇਹ ਗੱਲ ਹੋਈ ਆ।
ਅੱਛਾ, ਆਉਂਦੇ ਨੇ।
ਹਾਂਜੀ, ਮੇਰੇ ਕੋਲ ਇੰਨੀ ਗੱਲ ਹੋਈ ਆ।
ਠੀਕ ਹੈ, ਠੀਕ ਹੈ।
ਹਾਂਜੀ,
ਤੁਸੀਂ ਇਹ ਗੱਲ ਜਿਵੇਂ ਇਹਨਾਂ ਨੇ ਆਖਿਆ ਵੀ ਇਸ ਤੋਂ ਵੱਧ ਜਗ੍ਹਾ ਵੀ ਦੇ ਦਾਂਗੇ, ਤੁਸੀਂ ਨਿਬੇੜਨਾ ਚਾਹੁੰਦੇ?
ਹਾਂਜੀ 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 ਹਾਂਜੀ, ਮੈਂ ਤਾਂ ਨਿਬੇੜਨਾ ਚਾਹੁੰਦਾ। ਮੈਂ ਪਹਿਲਾਂ ਵੀ ਦਿੱਤੀ ਵੀ ਮਿਹਨਤੀ ਕਰਾ ਲਵੇ, ਜੇ ਉਹ ਕੋਈ ਬਣਦੀ ਤਾਂ ਆਪਦੀ ਲੈ ਲਵੇ, ਵੀ ਕਿਸੇ ਹੈਂਡਲ ਤੇ ਕਿਸੇ ਹਿਸਾਬ ਨਾਲ ਵੀ ਘੱਟੋ ਘੱਟ 10-12 ਡਿਪਟੀ ਸਾਹਿਬ ਕੋਲੇ ਵੀ ਬੈਂਚ ਟੂ ਬੈਂਚ ਗੱਲ ਹੋ ਚੁੱਕੀ ਹੈ, ਪਰ ਇਹ 'ਚ ਕੋਈ ਨਤੀਜਾ ਨਹੀਂ ਨਿਕਲ ਰਿਹਾ ਜੀ। ਬਸ ਉਹਨਾਂ ਦਾ ਮਕਸਦ ਇੱਕ ਹੀ,
ਉਹਨਾਂ ਦਾ ਕੀ ਕਹਿਣਾ ਹੈ, ਉਹਨਾਂ ਨੇ ਇਹ ਖਾਲਾ ਢਾਇਆ ਕਿਉਂ?
ਉਹਨਾਂ ਦਾ ਮਕਸਦ ਇਹੀ ਹੈ, ਮੇਰੀ ਇੱਥੇ 10 ਕਿੱਲੇ ਜ਼ਮੀਨ ਆ, ਵੀ ਇਹ ਬੰਜਰ ਕਰਨੀ ਹੈ ਜੀ। ਬਸ ਇਹੀ ਮਕਸਦ ਆ ਉਹਨਾਂ ਦਾ ਇਕੱਲਾ ਜੀ, ਇਹ ਮਕਸਦ ਆ ਜੀ।
ਅੱਛਾ, ਇਹ ਮਕਸਦ ਹੈ। ਠੀਕ ਹੈ, ਫਿਰ ਇਹਨਾਂ ਦਾ ਬਾਈ ਕਿਵੇਂ ਨਿਬੜੂਗਾ? ਜਿਵੇਂ ਹੁਣ ਉਹ ਝੰਡੇ ਲਾ ਗਏ ਤੇ ਤੁਸੀਂ ਪੰਚਾਇਤੀ ਤੌਰ ਤੇ ਨਹੀਂ ਆਖਿਆ ਵੀ ਭਾਈ ਇਹ ਕੀ ਕਰੀ ਜਾਂਦੇ ਹੋ, ਸਾਡੇ ਪਿੰਡ ਦਾ ਮੈਟਰ ਹੈ, ਜਦੋਂ ਯੂਨੀਅਨ ਆ ਜਾਂਦੀਆਂ ਜਾਂ?
ਉਹਨਾਂ ਦਾ ਨਹੀਂ ਮੈਡਮ, ਅਸੀਂ ਉਹ ਯੂਨੀਅਨ ਦੇ ਉਸ ਦੇ ਮੱਥੇ ਨਹੀਂ ਲੱਗੇ ਸੀ। ਹਾਂਜੀ, ਇਹ ਲੱਗੇ ਸੀਗੇ, ਇਹ ਲੱਗੇ ਸੀਗੇ।
ਅੱਛਾ, ਤੁਸੀਂ ਮਿਲੇ ਹੋ?
ਹਾਂਜੀ।
ਹਾਂਜੀ, ਅਸੀਂ ਗਏ ਸੀ, ਰਜਿੰਦਰ ਸਿੰਘ ਕੋਲੇ ਗਏ ਸੀ, ਦੀਪ ਸਿੰਘ ਵਾਲੇ।
ਅੱਛਾ
ਉੱਥੇ ਸਾਡੀ ਗੱਲਬਾਤ ਹੋਈ ਸਾਰੀ।
ਅੱਛਾ,
ਇਹਨਾਂ ਦੀ 13 ਕਿੱਲੇ ਜ਼ਮੀਨ ਆ, ਜਿਹੜਾ ਪੱਥਰ ਲੱਗਾ ਹੋਇਆ ਇੱਧਰ 13 ਕਨਾਲਾਂ ਜ਼ਮੀਨ ਬਚਦੀ ਹੈ ਉਸ ਮੁੰਡੇ ਦੀ।
ਠੀਕ ਹੈ,
ਭਰਾਵਾਂ ਦਾ ਖਾਲਾ ਪਹਿਲਾਂ ਤੋਂ 30 ਸਾਲ ਹੋ ਗਏ ਚੱਲਦਿਆਂ ਨੂੰ, ਕਿਉਂ ਅਸੀਂ ਕਿਹੜਾ ਨਿਆਣੇ, 55 ਸਾਲ ਦੀ ਉਮਰ ਹੋ ਗਈ, ਸਾਨੂੰ ਵੀ ਪਤਾ ਹੀ ਉਦੋਂ ਦਾ ਚੱਲਦਾ।
ਠੀਕ ਹੈ।
ਜਿਉਂ ਨਹਿਰੀ ਪਾਣੀ ਆਇਆ ਉਦੋਂ ਦਾ ਖਾਲਾ ਚੱਲਦਾ।
ਅੱਛਾ
ਪਿੱਛੇ ਰੌਲਾ ਸੀ ਸੇਠਾਂ ਨਾਲ ਪਹਿਲਾਂ, ਪਿੱਛੋਂ ਸੇਠਾਂ ਨੇ ਢਾਇਆ ਸੀ।
ਅੱਛਾ ਅੱਛਾ
ਦੋ ਘਰਾਂ ਨੇ ਦਰਖਾਸਤ ਦੇ ਕੇ ਬੰਦੇ ਪਾ ਕੇ ਵਿੱਚ ਵੀ ਖਾਲਾ ਇੰਨੇ ਚਿਰ ਤੋਂ ਚੱਲਦਾ ਭਾਈ, ਇਹ ਚੱਲਣਾ ਚਾਹੀਦਾ।
ਅੱਛਾ,
ਸੇਠਾਂ ਨੇ ਖਾਲਾ ਦੇਤਾ, ਉਹ ਖੜਾ ਹੋਇਆ ਸਾਰਾ, ਉਹ ਸੇਠਾਂ ਜਾਂਦਾ ਮਗਰ।
ਠੀਕ ਹੈ
ਆ 13 ਕਨਾਲਾਂ ਜ਼ਮੀਨ ਆ, ਇਹਨਾਂ ਦੋ ਭਰਾਵਾਂ ਦੀ ਜ਼ਮੀਨ ਨਹਿਰ ਦੇ ਨਾਲ ਲੱਗਦੀ ਆ, ਇਸੇ ਰਾਹ ਤੇ ਐਲ ਦੇ ਤੇ।
ਠੀਕ ਹੈ। ਹੂੰ।
ਉੱਥੋਂ ਅਸੀਂ ਇਹਨੂੰ ਕਿਹਾ ਵੀ 13 ਕਨਾਲਾਂ ਜ਼ਮੀਨ ਲੈ ਲਾ ਉੱਥੇ ਸਹਿ ਦਰਗਾ ਪਾਣੀ ਨਾਲੇ, ਟੱਕ ਨਾ ਟੱਕ ਲਾ ਲਾ, 13 ਕਨਾਲਾਂ ਇਹਨੂੰ ਛੱਡ ਦੇ।
ਅੱਛਾ,
ਤੂੰ ਕਹਿੰਦਾ ਮੇਰੇ ਦੋ ਹੁੰਦੇ ਆ ਤੇ ਵਿਵਾਦ ਤੁਸੀਂ ਖੜਾ ਨਾ ਕਰੋ।
ਹਾਂ, ਨਹੀਂ ਉਹ ਕਹਿੰਦੇ ਇੱਥੇ ਖਾਲਾ ਕੋਈ ਹੈ ਹੀ ਨਹੀਂ ਸੀ।
ਉਹ ਕਹਿੰਦੇ ਜੀ ਇੱਥੇ ਖਾਲਾ ਤਾਂ ਹੈ ਹੀ ਨਹੀਂ, ਤੁਸੀਂ ਧੱਕੇ ਨਾਲ ਕਹਿੰਦੇ ਆ ਸਾਨੂੰ।
ਅੱਛਾ ਅੱਛਾ,
ਤੇ ਖਾਲਾ ਖੁਦ ਪ੍ਰਸ਼ਾਸਨ ਆ ਕੇ ਪਵਾ ਕੇ ਗਿਆ, ਨਹਿਰ ਮਹਿਕਮਾ ਆਇਆ, ਪੁਲਿਸ ਆਈ, ਉਹਨਾਂ ਨੇ ਖਾਲਾ ਦੁਬਾਰਾ ਪਵਾਤਾ, ਦੁਬਾਰਾ ਕਿਸਾਨ ਯੂਨੀਅਨ ਨੇ ਢਵਾਇਆ।
ਉਹ ਤਾਂ ਇਹ ਕਹਿੰਦੇ ਆ ਵੀ ਪੁਲਿਸ ਵਾਲਿਆਂ ਨੇ ਪੈਸੇ ਖਾਦੇ ਹੋਣਗੇ ਤਾਂ ਐ ਕਰਦੇ ਆ।
ਨਹੀਂ, ਪੁਲਿਸ ਵਾਲਿਆਂ ਨੇ ਪੈਸੇ ਉਹ ਕਹਿੰਦੇ ਖਾਦੇ ਹੋਣਗੇ। ਪਿੱਛੇ ਵੀ ਖਾਲਾ ਹੈਗਾ, ਅੱਗੇ ਵੀ ਹੈਗਾ, ਤੇ ਵਿਚਾਲੇ ਖਾਲਾ ਕਿੱਧਰ ਗਿਆ?
ਅੱਛਾ,
ਵਿਚਾਲੇ ਖਾਲਾ ਹੈ ਹੀ ਨਹੀਂ ਸੀ ਫਿਰ, ਪਹਿਲਾਂ ਤੋਂ ਹੈ ਨਹੀਂ ਸੀ। ਉਹ ਜਿਹੜੇ ਬੰਦੇ ਕਹਿੰਦੇ ਵੀ ਇੱਥੇ ਹੈ ਨਹੀਂ ਸੀ, ਉਹਨਾਂ ਨੂੰ ਇਹ ਪੁੱਛਿਆ ਜਾਵੇ ਵੀ ਪਿੱਛੇ ਖਾਲਾ ਖੜਾ, ਉਹ ਕਾਹਦੇ ਵਾਸਤੇ ਖਾਲਾ, ਉਹ ਕਿਹਨੂੰ ਜਾਂਦਾ ਖਾਲਾ?
ਹਾਂ, ਪਿੱਛੇ ਵੀ ਹੈਗਾ।
ਜਿਹੜਾ ਪਿੱਛੋਂ ਖਾਲਾ ਆ ਰਿਹਾ ਉਹ ਕਿੱਥੇ ਜਾਂਦਾ?
ਠੀਕ ਹੈ,
ਅੱਗੇ ਵੀ ਖਾਲਾ ਖੜਾ, ਉਹ ਕਿੱਥੇ ਜਾਂਦਾ? ਵਿਚਾਲੇ ਖਾਲਾ ਕਿੱਧਰ ਗਿਆ?
ਵੀ 25-30 ਸਾਲ ਪਾਣੀ ਉੱਡ ਕੇ ਤਾਂ ਲਾਉਂਦੇ ਨਹੀਂ ਰਹੇ ਹੋਣੇ।
ਉੱਡ ਕੇ ਤਾਂ ਲੱਗਿਆ ਨਹੀਂ, ਪਿੱਛੇ ਖਾਲਾ ਖੜਾ।
ਚਾਚਾ ਜੀ ਜ਼ਮੀਨ ਠੇਕੇ ਤੇ ਲੈਂਦੇ ਰਹੇ।
ਤੁਸੀਂ ਇਹ ਪੈਲੀ ਕਹਿੰਦੇ ਠੇਕੇ ਤੇ ਲੈਂਦੇ ਰਹੇ ਹੋ?
ਹਾਂ ਮੈਡਮ, ਅਸੀਂ ਨਾ 2012 ਦੀ ਜ਼ਮੀਨ ਠੇਕੇ ਤੇ ਬੀਜੀ ਸੀ।
ਅੱਛਾ, ਉਦੋਂ ਚੱਲਦਾ ਸੀ ਇਹ ਖਾਲਾ?
ਹਾਂ, ਉਹ ਇਹ ਨਹਿਰੀ ਪਾਣੀ ਲਾਉਂਦੇ ਰਹੇ ਖਾਲੇ ਦੀ।
ਇਸੇ ਖਾਲੇ ਵਿੱਚ ਦੀ?
ਹਾਂਜੀ ਹਾਂਜੀ, ਮੇਰੇ ਤਾਏ ਦਾ ਪੁੱਤ ਸੰਤੋਖ ਸਿੰਘ ਬਿਜਲੀ ਬੋਰਡ 'ਚ, ਉਹ ਵੀ ਵੈਸੇ ਡੈਥ ਹੋ ਗਈ ਹੁਣ।
ਠੀਕ ਹੈ। ਅੱਛਾ,
ਅਸੀਂ ਸਾਂਝੀ ਜ਼ਮੀਨ ਬੀਜੀ ਸੀ 5 ਕਿੱਲੇ ਠੇਕੇ ਤੇ, ਉਰੋਂ ਨਹਿਰੀ ਪਾਣੀ ਅਸੀਂ ਲਾਉਂਦੇ ਰਹੇ ਹਾਂ, ਕੋਈ ਟੈਨਸ਼ਨ ਨਹੀਂ ਸਾਨੂੰ ਕਿਸੇ ਗੱਲ ਦੀ ਵੀ।
ਠੀਕ ਹੈ। ਹਾਂ। ਹੂੰ। ਹਾਂ।
ਤੇ ਪਰ ਮੈਂ ਕਿਸਾਨ ਯੂਨੀਅਨ ਨੂੰ ਬੇਨਤੀ ਕਰਦਾ ਦੋਵਾਂ ਧਿਰਾਂ ਨੂੰ ਹੀ ਵੀ ਜਿਹੜਾ ਕਿਸਾਨਾਂ ਦੇ ਮਸਲੇ ਦੇ ਵਿੱਚ ਆਪਾਂ ਪਾਣੀ ਲਾਉਣਾ ਵੀਰਾਂ ਨੂੰ ਤੇ ਹਟਾਉਣਾ ਨਹੀਂਗਾ, ਵੀ ਇਹਦੇ ਵਿੱਚ ਭਰਾਵਾਂ ਦੇ ਵਿੱਚ ਥਪੇੜ ਨਹੀਂ ਪਾਉਣਾ ਚਾਹੀਦਾ।
ਹੂੰ। ਹੂੰ। ਹੂੰ।
ਬਹਿ ਕੇ ਸਮਾਂ ਸੁਲਝ ਕੇ ਉਹਨਾਂ ਨੂੰ ਜਿਵੇਂ ਵੀ ਨਿਬੜਦਾ, ਭਾਵੇਂ ਪਾਈਪ ਲਾਈਨ ਪੈ ਜੇ, ਭਾਵੇਂ ਕਿਸੇ ਖਾਲੇ ਦਾ ਆਪਣਾ ਕਰਕੇ ਕਿੰਤੂ ਪਰੰਤੂ ਵੀ ਖਾਲਾ ਸਹੀ ਪੈਣਾ ਚਾਹੀਦਾ ਤੇ ਪਾਣੀ ਇਹ ਜ਼ਮੀਨ ਨੂੰ ਲੱਗਣਾ ਚਾਹੀਦਾ।
ਹੂੰ। ਹੂੰ। ਹੂੰ।
ਸਾਡੀ ਇਹ ਬੇਨਤੀ ਹੈ।
ਠੀਕ ਹੈ ਬਾਈ। ਉਹ ਕਹਿੰਦੇ ਕੋਈ ਪਰਚਾ ਪੁਰਚਾ ਵੀ ਤੁਸੀਂ ਉਹਦੇ ਤੇ ਕਰਵਾਇਆ, ਉਹ ਕਹਿੰਦੇ ਕੋਈ ਝੂਠਾ ਪਰਚਾ ਕਰਵਾਇਆ।
ਨਹੀਂ, ਝੂਠਾ ਪਰਚਾ ਨਹੀਂ ਕਰਵਾਇਆ ਜੀ, ਉਹਨਾਂ ਨਹਿਰ ਮਹਿਕਮੇ ਵੱਲੋਂ ਕਰਾਇਆ ਗਿਆ ਜੀ।
ਅੱਛਾ,
ਹਾਂਜੀ ਹਾਂਜੀ, ਪ੍ਰਸ਼ਾਸਨ ਵੱਲੋਂ ਨਹਿਰ ਮਹਿਕਮੇ ਦੇ ਉਹਨਾਂ ਇਹ ਖਾਲਾ ਢਾਉਣ ਦਾ ਹੋਇਆ ਸੀਗਾ ਜੀ।
ਕਾਹਦਾ ਪਰਚਾ ਇਹ ਕਿਵੇਂ?
ਪਹਿਲਾਂ ਖਾਲਾ ਢਾਤਾ ਸੀ, ਐਕਸ਼ਨ ਨੇ ਮੇਰੇ ਹੱਕ 'ਚ ਫੈਸਲਾ ਕਰਤਾ ਸੀਗਾ। ਉਹ ਫੈਸਲੇ ਤੋਂ ਬਾਅਦ ਇਹਨੂੰ ਚੜਚਣਾਪਣ ਹੋਇਆ ਤੇ ਇਹਨੇ ਖਾਲਾ ਢਾਤਾ ਜੀ।
ਅੱਛਾ, ਤੇ ਫਿਰ ਉਹ ਕਾਨੂੰਨ ਦੀ ਕਾਰਵਾਈ ਦੇ ਵਿੱਚ ਅੜਚਲ ਬਣਦੇ ਸੀ।
ਕਾਨੂੰਨ ਦੀ ਉਲੰਘਣਾ ਕੀਤੀ ਤੇ ਫਿਰ ਉਹ ਖਾਲਾ ਢਾਤਾ ਸੀਗਾ, ਤਾਂ ਹੀ ਦੂਰੀਆ ਰਾਵਟ ਪੈ ਕੇ ਨਹਿਰ ਮਹਿਕਮੇ ਡੀਸੀ ਦੇ ਹੁਕਮਾਂ ਤੋਂ ਦੁਬਾਰਾ ਫਿਰ ਦੂਰੀਆ ਪਵਾਇਆ ਗਿਆ ਜੀ।
ਅੱਛਾ, ਦੋ ਵਾਰ ਪਿਆ ਪਹਿਲਾਂ? ਇਦੋਂ ਪਹਿਲਾਂ?
ਨਹੀਂ ਨਹੀਂ, ਪਹਿਲਾਂ ਇੱਕ ਵਾਰ ਪਿਆ ਜੀ, ਇਹ ਇੱਕ ਵਾਰ ਪਿਆ ਜੀ।
ਪਹਿਲਾਂ ਇੱਕ ਵਾਰ ਪਿਆ।
ਹਾਂਜੀ, ਉਹਨੇ ਪਹਿਲਾਂ ਢਾਇਆ ਸੀ, ਹੁਣ ਪੈ ਗਿਆ, ਉਹਨੇ ਫਿਰ ਦੂਰੀਆ ਢਾਤਾ ਜੀ।
30 ਸਾਲਾਂ ਦਾ ਚੱਲਦਾ ਸੀ ਨਾ, ਤੇ ਇੱਕ ਮੁੜ ਕੇ ਫਿਰ ਬਾਅਦ ਦੇ ਵਿੱਚ ਪਾਇਆ ਫਿਰ ਜਦੋਂ ਅਸੀਂ ਪਹਿਲਾਂ ਹੁਣ ਪੰਜਾਂ ਨੇ ਭਰਾਵਾਂ ਨੇ ਅਸੀਂ ਵਹੀ ਤੇ ਲਿਖਾਇਆ ਸੀ ਮੈਂ ਵੀ ਇੱਥੋਂ ਦੀ ਖਾਲਾ ਦੇਣਾ।
ਅੱਛਾ, ਠੀਕ ਹੈ, ਠੀਕ ਹੈ। ਤੁਸੀਂ ਉਹਨੂੰ ਆ ਵਿਖਾਏ ਨਹੀਂ ਕਾਗਜ਼ ਤੂੰ ਸਾਤੋਂ?
ਨਹੀਂ, ਕੋਈ ਮੰਨਦਾ ਹੀ ਨਹੀਂਗਾ ਬਈ, ਮੰਨਦਾ ਹੀ ਨਹੀਂਗਾ।
ਕੋਈ ਨਹੀਂ ਗਿਆ ਦਾ ਆਹ ਬਸ ਵੇਖਣ ਦੀ ਲੋੜ ਹੀ ਕੋਈ ਨਹੀਂ ਗਿਆ ਦਾ, ਬਸ ਜਿਹੜੇ ਗੱਲ ਤਾਂ ਮੇਨ ਉੱਥੇ ਹੀ ਖੜੀ ਹੈ ਨਾ ਵੀ ਜਿਹੜਾ ਕੰਮ ਕੀਤਾ ਵਾ ਉਹਨੇ।
ਅੱਛਾ,
ਵੀ ਦੂਜੇ ਪਾਸੇ ਸ਼ਕਾ ਸ਼ਕਾਈ ਕੀਤੀ ਵੀ ਹੈ ਤੇ ਹੁਣ ਦੂਜੇ ਦੀ ਧਰ ਦੀ ਗੱਲ ਕਿੱਥੋਂ
ਕਾਗਜ਼ ਵੇਖਣ ਦੀ ਕਾਹਤੋਂ ਨੀ ਲੋੜ? ਅਸੀਂ ਵੀ ਵੇਖਿਆ, ਕਾਹਤੋਂ ਨਹੀਂ ਵੇਖਦੇ ਕਾਗਜ਼?
ਬਸ ਹੁਣ ਮੈਂ ਤਾਂ ਨਹੀਂ ਵੇਖਣ ਦੀ ਲੋੜ ਹੀ ਨਹੀਂ, ਤੁਸੀਂ ਕਹਿੰਦਾ ਖਾਲਾ ਨਹੀਂ ਲੈ ਸਕਦੇ ਤੇ ਮਰੱਬੇਬੰਦੀ ਲੈਣ ਤੇ ਵੀ ਨਹੀਂ ਲੈ ਸਕਦੇ।
ਇੱਥੇ ਮਰੱਬੇ ਦੀ ਲੈਣਾ ਕੋਈ
ਮਰੱਬੇਬੰਦੀ ਲੈਣ ਉੱਤੋਂ ਦੀ ਖਾਲਾ ਜਾ ਰਿਹਾ ਜੀ।
ਤੇ ਪੰਜਾਂ ਹੁਣ ਪੰਜੇ ਭਰਾ ਸੀ, ਸਾਨੂੰ ਦੋਵਾਂ ਨੂੰ ਟੱਕ ਕੇ ਇਹ ਆ ਗਿਆ, ਦੂਜਿਆਂ ਨੂੰ ਤਾਂ ਆ ਕੇ ਲਹਿਦਾ ਲਹਿਦਾ, ਸਾਨੂੰ ਦੋਵਾਂ ਨੂੰ ਇਕੱਠਾ ਆ ਗਿਆ। ਇਕੱਠਿਆਂ ਨੇ ਅਸੀਂ ਐਂ ਵੰਡ ਕੇ ਨਾ ਪੈਲੀ ਆਏ ਹੈ, ਇਹਨੂੰ ਮੈਂ ਕਿਹਾ ਵੀ ਤੂੰ ਭਾਵੇਂ ਆਹ ਲੈ ਲਾ ਭਾਵੇਂ ਆਹ ਲੈ ਲਾ, ਇਹ ਕਹਿੰਦਾ ਮੈਨੂੰ ਆਹ ਦੇ ਦੇ, ਤੇ ਇਹਨੂੰ ਇਹ ਦੇ ਦਿੱਤੀ ਤੇ ਮੈਨੂੰ ਆਹ ਆ ਗਈ। ਹੁਣ ਆਹ ਕੰਮ ਕੱਢ ਮਾਰਿਆ ਜਲੂਸ।
ਇਹਨੇ ਆਪ ਵੀ ਤਾਂ ਇੱਥੋਂ ਦੀ ਪਾਣੀ ਲੰਘ ਕੇ ਲੱਗਦਾ।
ਤਿੰਨ ਕਨਾਲਾਂ ਗਾਂ ਜ਼ਮੀਨ ਇਹਦੀ ਵੀ ਹੈ ਜੀ, ਇਹ ਵੀ ਪਾਣੀ ਇੱਥੋਂ ਦੀ ਲਾ ਰਿਹਾ। ਹੁਣ ਉੱਥੋਂ ਲਫਾਫਾ ਪਾਉਂਦਾ ਮੋਟਰ ਤੋਂ ਸਪੈਸ਼ਲ ਪਾਣੀ ਉੱਥੇ ਲਾ ਰਿਹਾ। ਇਹਦੀ ਛਪੈਦਾ ਤੋਂ ਗਾਂ ਇਹਦੀ ਵੀ ਤਿੰਨ ਕਨਾਲਾਂ ਜ਼ਮੀਨ ਆ, ਉਹਨੂੰ ਪਾਣੀ ਨਹੀਂ ਲੱਗ ਰਿਹਾ, ਲਫਾਫਾ ਪਾ ਕੇ ਮੋਟਰ ਤੋਂ ਪਾਣੀ ਲਾ ਰਿਹਾ ਕਿਸੇ ਦੀ ਹੋਰ ਤੋਂ।
ਅੱਛਾ,
ਹਾਂ, ਇਹ ਉਹ ਬੈਲੀ ਆਦੀ ਬੰਜਰ ਕਰ ਲੂਗਾ, ਪਰ ਮੇਰੇ 10 ਕਿੱਲੇ ਬੰਜਰ ਕਰਨਾ ਚਾਹੁੰਦਾ ਜੀ।
ਇਹਦੀ ਤਾਂ ਉਹ ਗੱਲ ਨਹੀਂ ਹੋ ਗਈ ਵੀ ਮੈਂ ਭਲਾ ਕਹਿੰਦਾ ਇੱਕ ਅੱਖੋਂ ਕਾਣਾ ਹੋ ਜਾਂ ਦੂਜਾ ਦੋਨਾਂ ਤੋਂ।
ਬਸ ਮੇਨ ਗੱਲ ਇਹੀ ਹੈ ਜੀ, ਬਸ ਇੱਕ ਕਿਰਤੀ ਕਿਸਾਨ ਯੂਨੀਅਨ ਵੀ ਬਸ ਇਸ ਸਟੈਂਡ ਲੈ ਰਹੀ ਹੈ ਇਹਦੇ ਨਾਲ।
ਨਹੀਂ ਤੇ ਤੁਸੀਂ ਫਿਰ ਯੂਨੀਅਨ ਦਾ ਕੀ, ਜਦੋਂ ਝੰਡੇ ਝੁੰਡੇ ਗੱਡੇ ਤੁਸੀਂ ਇੱਥੇ ਪਹੁੰਚੇ ਨਹੀਂ ਵੀ ਭਾਈ ਸਾਡੀ?
ਨਹੀਂ, ਅਸੀਂ ਇੱਥੇ ਹੈ ਨਹੀਂ ਸੀਗੇ ਜੀ, ਇਹ ਰਾਤ ਨੂੰ ਕੰਮ ਕੀਤਾ ਜੀ ਇਹਨਾਂ ਨੇ।
ਅੱਛਾ,
ਹਾਂਜੀ ਹਾਂਜੀ,
ਕਰਕੇ ਤੇ ਫੇਰ ਰਾਤ ਨੂੰ ਪਹਿਲਾਂ ਢਾਇਆ ਸੀ, ਜਦੋਂ ਟਰੈਕਟਰ ਨਾਲ ਢਾਇਆ ਨਾ, ਉਦੋਂ ਵੀ ਰਾਤ ਨੂੰ ਢਾਇਆ ਦਿਨੇ ਸਾਨੂੰ ਨਹੀਂ ਪਤਾ ਲੱਗਣ ਲੱਗਾ ਵੀ ਕਦੋਂ ਢਾਹ ਗਏ।
ਰਾਤ ਨੂੰ ਪਹਿਲਾਂ ਢਾਇਆ ਜੀ। ਅਸੀਂ ਤਾਂ ਸੁਬਾਹ ਵਾਰੀ ਲਾਉਣ ਆਏ ਸੀ 11 ਵਜੇ ਤੇ ਜੇ ਆਣ ਕੇ ਵੇਖਿਆ ਤਾਂ ਗਾਂ ਖਾਲਾ ਹੀ ਹੈ ਨਹੀਂ ਸੀਗੇ।
ਮੈਨੂੰ ਤਾਂ ਫਿਰ ਜਿਹੜੇ ਕੰਮ ਰਾਤ ਨੂੰ ਕਰਦੇ ਆ ਇਹ ਫਿਰ ਚੋਰਾਂ 'ਚ ਤੇ ਇਹਨਾਂ 'ਚ ਕੋਈ ਬਹੁਤਾ ਫਰਕ ਤੇ ਨਹੀਂ?
ਨਹੀਂ ਨਹੀਂ, ਕੋਈ ਫਰਕ ਨਹੀਂ ਜੀ ਇਹਨਾਂ 'ਚ।
ਹੂੰ।
ਜਮਾ ਅਸੇਲਿਆ ਹੈ ਜੀ, ਬਾਕੀ ਨਾਲ ਨੌ ਨਿਹਾਲ ਆ ਜੀ ਇਹਨਾਂ ਦੇ।
ਅੱਛਾ।
ਹਾਂਜੀ ਹਾਂਜੀ, ਇਹ ਕੰਮ ਰਜਿੰਦਰ ਤੇ ਨੌ ਨਿਹਾਲ ਦਾ ਕੰਮ ਹੈ ਜੀ।
ਅੱਛਾ ਬਈ, ਇੱਕ ਐਵੇਂ ਹੁੰਦਾ ਵੀ ਜਦੋਂ ਵੀ ਆਪਾਂ ਕਿਸ ਤੋਂ ਖਾਲਾ ਲੈਂਦੇ ਆ ਜਾਂ ਕੋਈ ਪਹੀ ਲੈਂਦੇ ਆ ਸਾਂਝੀ, ਹਨਾ, ਤਾਂ ਆਪਾਂ ਅਗਲੇ ਨੂੰ ਜਿਹੜੀ ਉਹਦਾ ਹਿੱਸਾ ਬਣਦਾ ਹੁੰਦਾ ਉਨੀ ਪੈਲੀ ਦੇਣੀ ਹੁੰਦੀ ਹੈ ਜਾਂ ਕੋਈ ਪੈਸਾ ਦੇ ਦੇਈਦਾ, ਤੇ ਤੁਸੀਂ ਫਿਰ ਇਹਨਾਂ ਨੂੰ ਕੋਈ ਦੇ ਰਹੇ ਹੋ ਜਾਂ ਦਿੱਤਾ ਪਹਿਲਾਂ?
ਹਾਂਜੀ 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 ਹਾਂਜੀ। ਇਹਨਾਂ ਨੂੰ ਪਹਿਲਾਂ ਦਿੱਤਾ ਹੋਇਆ ਜੀ, ਬਾਕੀ ਮਚਰਕਾ ਖਾਤਾ ਜੀ ਇਹਦੇ ਵਿੱਚ ਦੀ ਦਿੱਤੇ ਹੋਈ ਹੈ ਜੀ, ਜੋ ਭਰਾਵਾਂ ਦੀ ਪਹਿਲਾਂ ਕਾਰਡ ਕੱਟੀ ਕੁੱਟੀ ਹੋਈ ਹੈ ਜੀ, ਸਾਰਾ ਕੁਝ ਪਈ ਦੀ ਵੀ ਦਿੱਤੀ ਹੋਈ ਹੈ, ਸਾਰਾ ਕੁਝ ਹੋਇਆ ਵਾ ਜੀ।
ਅੱਛਾ, ਕਿਵੇਂ ਕੱਟੀ ਹੋਈ ਹੈ ਤੁਹਾਨੂੰ ਬਜ਼ੁਰਗੋ ਪਤਾ ਹੋਊਗਾ?
ਵੀ ਉਹ ਅਸੀਂ ਇਉਂ ਸੀ ਨਾ ਵੀ ਪਈ ਦੀ ਕਾਟ ਦੇ ਕੇ ਤੇ ਖਾਲਾ ਲੈ ਲਿਆ ਹੈ। ਜਿਹੜਾ ਖਾਲਾ ਸੀ ਇਹ ਵਹੀ ਤੇ ਲਿਖ ਕੇ ਪਹਿਲਾਂ ਜਦੋਂ ਪੈਲੀ ਵੰਡੀ ਆ ਨਾ, ਖਾਲਾ ਪਹਿਲਾਂ ਪਾ ਕੇ ਫੇਰ ਜ਼ਮੀਨ ਵੰਡੀ ਸੀ ਵੀ ਇਹ ਖਾਲਾ ਇੱਥੋਂ ਹੀ ਰਹੂਗਾ। ਵਹੀ ਦੇ ਉੱਤੇ ਮੇਰਾ ਲਿਖਿਆ ਵਿਆ ਪੰਜਾਂ ਭਰਾਵਾਂ ਦਾ ਵੀ।
ਨਹੀਂ ਬਜ਼ੁਰਗ ਪਰਚੀਆਂ ਸਿੱਟਦੇ ਹੁੰਦੇ
ਇਹ ਲਿਖਤ ਹੈਗੀ ਆ ਤੁਹਾਡੇ?
ਹਾਂ, ਲਿਖਤ ਸਾਡੇ ਕੋਲੇ ਆ, ਵਹੀ ਤੇ ਲਿਖਿਆ ਵਿਆ ਵੀ ਇੱਥੋਂ ਦੀ ਖਾਲਾ ਦੇਣਾ।
ਇਹ ਬਈ ਤੇ ਗਿਆ ਜੀ।
ਅੱਛਾ, ਫਿਰ ਤਾਂ ਕਾਨੂੰਨ ਦੇ ਹਿਸਾਬ ਨਾਲ ਮਤਲਬ ਬੰਦ ਹੈ।
ਕਾਨੂੰਨ ਦੇ ਹਿਸਾਬ ਨਾਲ ਅਸੀਂ ਸੱਚੇ ਆ ਤੇ ਪਰ ਸਾਨੂੰ ਸੱਚੇ ਰਹਿਣ ਨਹੀਂ ਦਿੱਤਾ ਉਹ ਦੀਸ ਵਾਲਿਆਂ ਨੇ ਵੀ ਉਹ ਆਂਹਦੇ ਵੀ
ਅੱਛਾ, ਉਹ ਕਹਿੰਦੇ ਵਿਕੇ ਹੋਏ ਆ, ਇਹ ਕਹਿੰਦੇ ਕਾਨੂੰਨ ਹੀ ਵਿਕਿਆ ਹੈ।
ਹਾਂਜੀ, ਕਾਨੂੰਨ ਵੀ ਕਿਹਾ ਜੇ ਨਹਿਰ ਮਹਿਕਮਾ ਵੀ ਸਾਰਾ ਗਲਤ, ਪੁਲਿਸ ਪ੍ਰਸ਼ਾਸਨ ਵੀ ਸਾਰਾ ਗਲਤ, ਜੋ ਸਰਕਾਰੀ ਦਾਇਰਾ ਉਹ ਸਾਰਾ ਗਲਤ ਆ, ਇਕੱਲਾ ਰਜਿੰਦਰ ਸਿੰਘਾਂ ਦਾ ਮੈਂ ਹੀ ਇਕੱਲਾ ਸਹੀ ਆ ਜੀ।
ਵੀ ਹਾਂ ਵੀ ਉਹ ਸੱਚੇ।
ਅੱਛਾ, ਤੁਹਾਡੀ ਸਾਰੀ ਪਿੰਡ ਦੀ ਪੰਚਾਇਤ ਵੀ ਗਲਤ।
ਪੰਚਾਇਤ ਵੀ ਸਾਰਾ ਕੁਝ ਗਲਤ ਆ, ਬਸ ਰਜਿੰਦਰ ਸਿੰਘਾਂ ਦਾ ਜੋ ਮੈਂ ਹੀ ਆ ਬਸ ਜੀ।
ਅੱਛਾ, ਤੁਹਾਡੇ ਕੋਲੋਂ ਪੁੱਛਣਾ ਚਾਹੂੰਗੀ, ਤੁਸੀਂ ਪਿੰਡ ਦੇ ਨੰਬਰਦਾਰ ਵੀ ਹੋ, ਬੰਦੇ ਨੂੰ ਪਤਾ ਹੁੰਦਾ ਹੈ ਨਾ, ਦੋਨੇ ਪਾਰਟੀਆਂ ਬਾਰੇ ਪਤਾ ਹੁੰਦਾ, ਤੇ ਜਦੋਂ ਬਾਹਰ ਹੀ ਬੰਦਾ ਇੰਟਰਫੇਅਰ ਕਰਦਾ ਤਾਂ ਤੁਹਾਡੀ ਪੰਚਾਇਤ ਵੱਲੋਂ ਨਹੀਂ ਕਦੇ ਰੋਕਿਆ ਗਿਆ?
ਹਾਂਜੀ ਹਾਂਜੀ। ਨਹੀਂ ਮੈਡਮ, ਗੱਲ ਇਹ ਆ ਵੀ ਸਾਡੇ ਪਿੰਡ ਦੀ ਪੰਚਾਇਤ ਵੀ ਹੈਗੀ ਆ, ਸਾਡੇ ਪਿੰਡ ਦੀਆਂ ਜਥੇਬੰਦੀਆਂ ਵੀ ਹੈਗੀਆਂ, ਕਿਸਾਨ ਜਥੇਬੰਦੀਆਂ ਵੀ ਹੈਗੀਆਂ। ਦੂਜੇ ਪਿੰਡ ਨੂੰ ਤਾਂ ਹੱਕ ਹੀ ਨਹੀਂ ਬਣਦਾ ਉਹਨਾਂ ਨੂੰ ਇੱਧਰ ਆਉਣ ਦਾ। ਜੇ ਉਹਨਾਂ ਦਾ ਕੋਈ ਮਸਲਾ ਵੀ ਆ, ਉਹ ਸਾਡੇ ਪਿੰਡ ਦੀ ਜਥੇਬੰਦੀ ਨੂੰ ਕਹਿ ਕੇ ਕਰਵਾ ਸਕਦੇ ਆ ਰਾਜੀਨਾਮਾ, ਜਾਂ ਸਾਡੇ ਪਿੰਡ ਦੀ ਪੰਚਾਇਤ ਨੂੰ ਕਹਿ ਸਕਦੇ ਆ।
ਅੱਛਾ।
ਜੋ ਬਾਕੀ ਉਹਨਾਂ ਦਾ ਦੂਜੇ ਪਿੰਡ ਦਾ ਤਾਂ ਸਾਡੇ ਪਿੰਡ 'ਚ ਇੰਟਰਫੇਅਰ ਕਰਨ ਦਾ ਮਤਲਬ ਹੀ ਨਹੀਂ ਬਣਦਾ ਗਾ। ਸਾਡੇ ਪਿੰਡ ਦੇ ਜਥੇਬੰਦੀਆਂ ਹੈਗੀਆਂ, ਉਹ ਕਰਨ ਆਪਦਾ ਜਿਵੇਂ ਮਰਜ਼ੀ ਕਰਨ ਫੈਸਲਾ।
ਹੂੰ
ਤਾਂ ਕਰਕੇ ਹੀ ਜਿਹੜਾ ਅੰਦੋਲਨ ਆ ਸਾਡਾ ਇਸੇ ਤਾਂ ਕਾਰਨ ਹੀ ਫੇਲ ਹੁੰਦਾ ਜਾ ਰਿਹਾ, ਕਿਉਂਕਿ ਮੰਨ ਲਓ ਜੇ ਆਪਾਂ ਰਾਜਨੀਤੀ ਕਰਦੇ ਹਾਂ, ਉਹਦੇ 'ਚ ਇੱਕ ਦੂਜੀ ਧਿਰ ਨੂੰ ਗਲਤ ਸਹੀ ਠਹਿਰਾਉਂਦੇ ਹਾਂ, ਉਹਦੇ ਨਾਲ ਇਹ ਅੰਦੋਲਨ ਤੇ ਪੂਰਾ ਅਸਰ ਪੈਂਦਾ ਸਾਡਾ।
ਹੂੰ ਠੀਕ ਹੈ ਜੀ, ਜਥੇਬੰਦੀਆਂ ਆਪਾਂ ਕਹਿ ਸਕਦੇ ਹਾਂ ਵੀ ਲੋਕਾਂ ਦੇ ਹੱਕਾਂ ਲਈ ਹੈ, ਹਿੱਤਾਂ ਲਈ ਹੈ, ਪਰ ਕਾਨੂੰਨ ਤੋਂ ਉੱਪਰ ਕਿਵੇਂ ਹੋ ਸਕਦੀਆਂ?
ਹਾਂਜੀ ਹਾਂਜੀ, ਕਾਨੂੰਨ ਤੋਂ ਉੱਪਰ ਨਹੀਂ ਹੋ ਸਕਦੀਆਂ। ਕਾਨੂੰਨ ਤਾਂ ਮੈਡਮ ਕਾਨੂੰਨ ਨੇ ਆਪਦਾ ਕੰਮ ਕਰਨਾ ਹੀ ਕਰਨਾ ਜੀ।
ਅੱਛਾ ਜੀ, ਉਹ ਕਹਿੰਦੇ ਸੀ ਤੁਹਾਡੀ ਕੋਈ ਸੰਧਵਾਂ ਸੁੰਧਵਾ ਹੋਣਾ ਨਾਲ ਰਿਸ਼ਤੇਦਾਰੀ ਹੈ, ਇਸ ਕਰਕੇ ਪ੍ਰਸ਼ਾਸਨ ਤੁਹਾਡੇ ਹੱਕ 'ਚ ਹੈ।
ਨਹੀਂ ਨਹੀਂ, ਸੰਧਵਾਂ ਨਾਲ ਤਾਂ ਕੋਈ ਦੂਰ ਦੀ ਮਾੜੀ ਮੋਟੀ ਨੀ ਵੀ ਨਹੀਂ ਹੈ ਨਹੀਂ ਜੀ, ਐਵੇਂ ਬਿਨ ਗੱਲ ਤੋਂ ਉਹਨਾਂ ਨੂੰ ਭੰਡ ਰਹੇ ਆ ਜੀ।
ਆਏ ਕਿਹੜੇ ਕਿਸੇ ਨਾ ਕਿਸੇ ਲੀਡਰ ਨੂੰ ਖਿੱਚ ਲੈਣਾ।
ਕਿਸੇ ਨਾ ਕਿਸੇ ਨੂੰ ਲੀਡਰ ਨੂੰ ਬਸ ਉਹਨੇ ਆਪਦੇ ਥੱਲੇ ਰੱਖਣਾ ਜੀ, ਕੋਈ ਆਪਦਾ ਸਿੱਕਾ ਉਹਨੇ ਬਸ ਮੇਨ ਉਹਦੇ ਚੁੱਲ੍ਹੇ ਦੀ ਆ ਵੀ ਚੁੱਲ੍ਹਾ ਹੀ ਉਹਦਾ ਕੰਮ ਦਾ ਇੱਥੇ ਚੱਲਦਾ ਜੀ ਉਹਦਾ ਰਾਜਨੀਤਿਕ ਚੋਂ ਹੀ
ਅੱਛਾ ਅੱਛਾ, ਮਤਲਬ ਕਿਸੇ ਰਾਜਨੀਤੀ ਲੀਡਰ ਦਾ ਨਾਮ ਲੈ ਕੇ।
ਨਾਲ ਲੈ ਕੇ ਜੀ।
ਅੱਛਾ, ਹੈ ਨਹੀਂ ਕੋਈ
ਕੋਈ ਨਹੀਂ, ਸਾਡੀ ਦੂਰ ਨੇੜੇ ਦੀ ਕੋਈ ਰਿਸ਼ਤੇਦਾਰੀ ਨਹੀਂ ਜੀ।
ਉਹਨਾਂ ਨੂੰ ਫਿਰ ਸੱਦਾ ਪੱਤਰ ਕਿਹਨੇ ਦਿੱਤਾ ਇੱਥੋਂ?
ਕਿੰਨਾ ਨਹੀਂ,
ਰਜਿੰਦਰ ਉਹਨਾਂ ਨੂੰ ਕਿਹਨਾਂ ਨੇ ਸੱਦਾ ਪੱਤਰ ਦਿੱਤਾ?
ਬਸ ਐਵੇਂ ਹਵਾ 'ਚ ਤਲਵਾਰਾਂ ਮਾਰੀ ਜਾਂਦੇ ਜੀ, ਆਪਾਂ ਇੱਥੇ ਖੜ ਕੇ ਮਾਰੀ ਜਾਂਦੇ, ਹਵਾ 'ਚ ਤਲਵਾਰਾਂ ਮਾਰਨੀਆਂ ਜੀ, ਮਾਰੀ ਜਾਂਦੇ ਆ ਜੀ।
ਸਾਨੂੰ ਹੀ ਨਹੀਂ ਆਉਂਦੀਆਂ ਨਹੀਂ ਗੀਆਂ ਬਸ ਵੀ ਅਸੀਂ ਹਾਂ ਹਾਂ ਵੀ ਅਸੀਂ ਤਾਂ ਕਾਗਜ਼ਾਂ 'ਚ।
ਆਹ ਵੀਡੀਓ ਮੇਰੇ ਕੋਲ ਫੋਟੋ, ਮੈਂ ਮੇਰੇ ਕੋਲੇ ਵੀਡੀਓ ਹੈ ਜੀ, ਮੇਰੇ ਕੋਲ ਨਹਿਰ ਮੈਂ ਇਹ ਜ਼ਿਲ੍ਹੇਦਾਰ ਪਟਵਾਰੀ ਨਾਲ ਨਾਲ ਜਿਹੜਾ ਸੁਖਦੀਪ ਸਿੰਘ ਜਿਹੜਾ ਖਾਲਾ ਚੱਲੀ ਜਾਂਦਾ, ਉਹ ਇਹ ਇਸੇ ਖਾਲੇ ਦੇ ਉੱਤੇ ਖੜ ਕੇ ਜ਼ਿਲ੍ਹੇਦਾਰ ਪਟਵਾਰੀ ਵੱਲੋਂ ਰਿਪੋਰਟ ਕੀਤੀ ਗਈ ਹੈ ਵੀ ਹਾਂ ਇਹ ਖਾਲਾ ਚੱਲਦਾ ਜੀ।
ਇਹ ਫੋਟੋ ਕਾਹਦੀ ਹੈ ਜੀ ਉਹ?
ਮੇਰੇ ਕੋਲੇ ਵੀਡੀਓ ਵੀ ਆ ਬਕਾਇਦਾ, ਇਹਦੀ ਫੋਟੋਆਂ ਵੀ ਆ ਜੀ।
ਤੁਹਾਡਾ ਹੈਗਾ ਕੋਲ ਵੀਡੀਓ ਤਾਂ ਦਿਖਾ ਦਿਓ, ਕਿਉਂਕਿ ਉਹ ਕਹਿ ਰਹੇ ਸੀ ਕਿ ਮੌਕਾ ਨਹੀਂ ਦੇਖਿਆ ਗਿਆ, ਖਾਲਾ ਚੱਲਦਾ ਨਹੀਂ ਵੇਖਿਆ ਗਿਆ।
ਹਾਂਜੀ ਹਾਂਜੀ, ਮੈਂ ਵੀਡੀਓ ਤੁਹਾਡੇ।
ਇਹਨਾਂ ਦਾ ਕਹਿਣਾ ਹੈ ਵੀ ਅਸੀਂ ਜਿਹੜਾ ਵੀਡੀਓ ਵੀ ਸਾਡੇ ਕੋਲ ਨੇ, ਜਦੋਂ ਮੌਕਾ ਵੇਖਣ ਆਏ ਪ੍ਰਸ਼ਾਸਨ ਨੇ ਖਾਲਾ ਚੱਲਦਾ ਵੀ ਵੇਖਿਆ। ਬਾਕੀ ਆ ਪੰਚਾਇਤ ਦੇ ਮੈਂਬਰ ਵੀ ਮੌਜੂਦ ਨੇ, ਪਿੰਡ ਦੇ ਲੋਕ ਨੇ, ਇਹਨਾਂ ਦੀ ਪੈਲੀ ਠੇਕੇ ਤੇ ਰਹੀ ਹੈ। ਇਹਨਾਂ ਸਾਰਿਆਂ ਦਾ ਕਹਿਣਾ ਵੀ ਅਸੀਂ ਖੁਦ ਦੇਖਿਆ, 55 ਸਾਲਾਂ ਦੀ ਸਾਡੀ ਉਮਰ ਹੈ, ਵੀ ਇਹ ਖਾਲਾ 25-30 ਸਾਲਾਂ ਤੋਂ ਚੱਲਦਾ ਸੀ, ਪਰ ਅੱਜ ਕਿਰਤੀ ਕਿਸਾਨ ਯੂਨੀਅਨ ਦੇ ਰਜਿੰਦਰ ਸਿੰਘ ਕਹਿ ਰਹੇ ਆ ਕਿ ਖਾਲਾ ਚੱਲਦਾ ਨਹੀਂ ਸੀ। ਜਾਂ ਤਾਂ ਉਹਨਾਂ ਨੂੰ ਬਾਹਲਾ ਪਤਾ ਹੈ ਤੇ ਜਾਂ ਫਿਰ ਇਹ ਵਿਚਾਰੇ ਇਸ ਪਿੰਡ ਦੇ ਵਸਨੀਕ ਨਹੀਂ ਹੋਣੇ। ਤਾਂ ਇਹਨਾਂ ਗੱਲਾਂ ਦਾ ਜਵਾਬ ਹੈ ਜਿਹੜਾ ਦੇਵੇ, ਕਿਉਂਕਿ ਹੁਣ ਕਿਸਾਨ ਯੂਨੀਅਨਾਂ ਤੋਂ ਲੋਕ ਹੈ ਜਿਹੜੇ ਉਹ ਡਰਨ ਲੱਗ ਗਏ। ਤੁਸੀਂ ਸਾਫ਼ ਦੇਖ ਸਕਦੇ ਹੋ, ਇਹਨਾਂ ਨੂੰ ਉਹਨਾਂ ਡਰ ਪ੍ਰਸ਼ਾਸਨ ਦਾ ਜਾਂ ਕਿਸੇ ਹੋਰ ਦਾ ਨਹੀਂ ਜਿੰਨਾ ਕਿਸਾਨ ਯੂਨੀਅਨਾਂ ਦਾ ਹੋਇਆ ਪਿਆ, ਕਿਉਂਕਿ ਕਿਸਾਨ ਯੂਨੀਅਨਾਂ ਰਾਜੀਨਾਮੇ ਨਹੀਂ ਕਰਵਾ ਰਹੀਆਂ, ਫੁੱਟ ਪਾ ਰਹੀਆਂ ਨੇ।